ਜਦੋਂ ਹੁਣ ਆਪਾਂ ਦੇਖਦੇ ਹਾਂ, ਇੱਕ ਪੀੜ੍ਹੀ ਪਿੱਛੇ ਜਾਂਦੇ ਹਾਂ ਜਾਂ ਦੋ ਪੀੜ੍ਹੀਆਂ ਪਿੱਛੇ ਜਾਂਦੇ ਹਾਂ, ਆਪਣੇ ਰਿਸ਼ਤਿਆਂ 'ਚ ਵੀ ਇੱਕ ਬੜੀ ਮਿਠਾਸ ਸੀਗੀ, ਹੈ ਨਾ?
ਹਾਂਜੀ ਹਾਂਜੀ ਬਿਲਕੁਲ ਬਾਈ।
ਹੁਣ ਯਾਰੀ ਦੋਸਤੀ ਜਾਂ ਪਿਆਰ ਸ਼ਿਆਰ ਜ਼ਿਆਦਾ ਹੋ ਗਿਆ ਵਰਚੁਅਲ।
ਹੂੰ
ਤੇ ਮੈਂ ਜਿਵੇਂ ਦੱਸਿਆ ਕਿ ਮੈਂ ਮੈਂ ਬੱਚਿਆਂ ਨਾਲ ਵੀ ਜਾ ਕੇ ਬਹਿਣਾ, ਵਾਲੀਬਾਲ ਖੇਡਦੇ ਹਾਂ ਸ਼ਾਮੀ, ਉਹ ਜਦੋਂ ਸਾਈਡ ਤੇ ਬੈਠੇ ਹੁੰਦੇ ਤਾਂ ਉਹ ਸਟੋਰੀਆਂ ਦੀਆਂ ਗੱਲਾਂ ਕਰੀ ਜਾਂਦੇ, ਮੈਂ ਆਹ ਪਾਈ ਸੀ, ਮੈਂ ਆਹ ਪਾਈ ਸੀ।
ਹੂੰ ਹਾਂਜੀ ਹਾਂ ਬਾਈ ਸੀ, ਹਾਂਜੀ
ਮਤਲਬ ਕਿ ਇਹ ਚੀਜ਼ ਯਾਰੀ ਦੋਸਤੀ ਜਾਂ ਇਹ ਜਿਹੜੇ ਰਿਸ਼ਤੇ ਆ ਤੁਹਾਡੇ ਜੀਵਨ 'ਚ, ਜਿਹੜੀ ਮਤਲਬ ਕਿ ਤੁਹਾਡਾ ਸੂਤਰ ਹੈ, ਫਾਰਮੂਲਾ ਕਿ ਅਸਲੀ ਫਿੱਟਨੈੱਸ ਹੈ, ਉਹਦੇ 'ਚ ਰੋਲ ਰੱਖਦੇ ਆ?
ਬਿਲਕੁਲ ਰੱਖਦੇ ਆ ਬਾਈ। ਤੁਹਾਡੇ
ਤੇ ਯਾਰ ਦੋਸਤ ਹੋਣੇ ਜ਼ਰੂਰੀ ਹੈ, ਕਿੰਨੇ ਕੁ ਜ਼ਰੂਰੀ?
ਬਈ ਇੱਕ ਨਾ ਵਰਡ ਹੁੰਦਾ ਹੈ ਹੈਂਗਰੀ। ਹੈਂਗਰੀ ਹੈਂਗਰੀ ਮਤਲਬ ਭੁੱਖੇ ਹੋਣ ਕਰਕੇ ਜਿਹੜਾ ਗੁੱਸਾ ਆਉਂਦਾ। ਇੱਕ ਤਾਂ ਐਂਗਰੀ ਹੁੰਦਾ, ਕਿਸੇ ਨੇ ਕੁਝ ਕਹਿਤਾ ਜਾਂ ਕੁਝ ਵੀ, ਉਹ ਐਂਗਰੀ ਦਾ ਹੋਰ ਹੈ, ਬਟ ਹੈਂਗਰੀ ਹੁੰਦਾ ਜਦੋਂ ਅੰਦਰੋਂ ਭੁੱਖੇ ਹੋ ਤੁਸੀਂ।
ਵੱਢ ਖਾਣ ਨੂੰ ਬੰਦਾ ਫਿਰ ਪੈਂਦਾ।
ਹਾਂ, ਐਕਚੁਅਲ ਉਹ ਹੈ, ਤੱਤ ਨਹੀਂ ਪੂਰੇ ਹੈਗੇ ਅੰਦਰ, ਖੁਰਾਕ ਨਹੀਂ ਹੈ, ਫਿਰ ਉਹ ਚੋਇਸਿਸ ਇਦਾਂ ਹੁੰਦੀਆਂ ਜਾਂਦੀਆਂ ਬਾਈ।
ਹੂੰ।
ਤੁਸੀਂ
ਅੱਛਾ, ਚੁਆਇਸਸ ਯਾਨੀ ਮਿਊਜ਼ਿਕ ਵਗੈਰਾ ਦੀ ਚੁਆਇਸ ਅੱਜ ਕੱਲ੍ਹ ਉਹ ਠੀਕ ਹੈ ਇਸ।
ਤੁਸੀਂ ਫੋਨ ਤੇ ਮੈਸੇਜ ਕਰੋ ਟਾਈਪ ਕਰਕੇ ਭੁੱਲ ਜਾਓਗੇ, ਚਿੱਠੀ ਲਿਖ ਕੇ ਵੇਖੋ ਸਾਰੀ ਉਮਰ ਭੁੱਲ ਗਏ ਤਾਂ ਕੀ ਲਿਖਿਆ ਸੀ।
ਹਾਂ, ਤੁਸੀਂ ਇੱਕ ਚਿੱਠੀ ਇੱਕ ਬਹੁਤ ਵੱਡੇ ਪੋਸਟ ਆਫਿਸ 'ਚੋਂ ਆਪਣੇ ਟ੍ਰੇਨਰ ਨੂੰ ਲਿਖਿਆ ਸੀ, ਇੱਕ ਟ੍ਰੇਨਰ ਨੂੰ ਲਿਖੀ ਸੀ, ਇੱਕ ਹੈ ਨਾ, ਇੱਕ ਵੱਡੇ ਭਾਈ
ਵੱਡੇ ਬਾਈ ਨੂੰ, ਇੱਕ ਟ੍ਰੇਨਰ ਨੂੰ, ਵੱਡੇ ਬਾਈ ਨੂੰ, ਮੈਂ ਲਵ ਵਨਸ ਨੂੰ ਬਾਈ। ਉੱਥੋਂ ਮੈਂ ਆਬਜ਼ਰਵ ਕਰਿਆ ਕਿ ਕਿੰਨੀ ਵਧੀਆ ਚੀਜ਼ ਹੈ ਯਾਰ, ਉਹ ਸਾਦਗੀ ਹੈ ਬਾਈ।
ਹੂੰ ਚਿੱਠੀ ਲਿਖਦੇ ਸੀ ਤੇ ਉਹ ਜਦੋਂ ਲਿਖਦੇ ਸੀ ਤਾਂ ਘੰਟਾ ਉਹ ਪਿਆਰ ਜਿਹੜਾ ਉਹ ਉੱਥੇ ਲਿਖਣ ਦਾ ਟਾਈਮ ਜਿਹੜਾ ਸੀ ਉਹ ਉੱਥੇ ਹੀ ਡੁੱਲਦਾ ਹੀ ਰਹਿੰਦਾ ਸੀ।
ਹਾਂਜੀ, ਲਿਖਦਾ ਤੁਹਾਡਾ ਮਨ, ਮੇਰਾ ਇੰਨਾ ਮਨ ਹਲਕਾ ਹੋਇਆ ਨਾ ਬਾਈ ਲਿਖ ਕੇ, ਮਿੰਟੂ ਬਾਈ ਲਿਖ ਕੇ।
ਚਿੱਠੀ ਲਿਖ ਕੇ, ਦੋ ਲਿਖੀਆਂ ਚਿੱਠੀਆਂ ਤੁਸੀਂ।
ਹਾਂਜੀ, ਕਈ ਚੀਜ਼ਾਂ ਹੁੰਦੀਆਂ, ਵੱਡੇ ਬਾਈ ਆ, ਬਾਈ ਵੱਡਾ ਹੈ, ਮੈਂ ਉਹਨੂੰ ਡਾਇਰੈਕਟਲੀ ਪਤਾ ਨਹੀਂ ਇਹ ਆਪਣੇ ਪੰਜਾਬੀਆਂ 'ਚ ਹੁੰਦਾ ਸਭ, ਮੇਰੇ 'ਚ ਤਾਂ ਐਕਸਪ੍ਰੈਸ ਨਹੀਂ ਕਰ ਪਾਉਂਦੇਗੇ।
ਆਪਾਂ ਉਸ ਟਾਈਮ ਵਾਲੇ, ਅੱਜ ਕੱਲ ਤਾਂ ਭਰਾ ਭਰਾ ਕਰ ਲੈਂਦੇ ਆ ਬਥੇਰਾ, ਪਰ ਹਾਂ ਉਹ ਮੌਕਾ ਸੀ।
ਹਾਂ, ਡਾਇਰੈਕਟਲੀ ਕਹਿ ਨਹੀਂ ਪਾਉਂਦੇ। ਤਾਂ ਉਦੋਂ ਮੈਂ ਉਹ ਲਿਖਿਆ ਸਾਰਿਆਂ ਨੂੰ, ਕੁਛ ਨੇ ਮੈਨੂੰ, ਮੇਰੇ ਕੋਲੇ ਜਦੋਂ ਜਿਮ ਖੋਲ੍ਹਣ ਲਈ ਥੋੜ੍ਹੇ ਜਿਹੇ ਪੈਸੇ ਦੀ ਘਾਟ ਸੀ, ਤੇ ਉਦੋਂ ਜਿਨ੍ਹਾਂ ਨੇ ਹੈਲਪ ਕਰੀ ਸੀ ਉਹਨਾਂ ਨੂੰ ਲਿਖਿਆ ਸਾਰਿਆਂ ਨੂੰ, ਉਹ ਮੇਰੇ ਦਿਲ 'ਚ ਸੀ।
ਕਿਆ ਬਾਤ ਹੈ, ਚਿੱਠੀ ਲਿਖੀ।
ਹਾਂਜੀ, ਤੇ ਰਿੰਕੂ ਇਹ ਮੇਰੇ ਨਾਲ ਹਰ ਟਾਈਮ ਨਿਭਿਆ, ਤੁਹਾਨੂੰ ਪਤਾ, ਤੇ ਇਹਨੂੰ ਵੀ ਉਹ ਐਕਸਪ੍ਰੈਸ ਕਰਿਆ ਬਈ।
ਹਾਂ ਜੀ,
In the end it's love ਬਈ, in the end it's love.
ਕਿਆ ਬਾਤ ਹੈ।
ਮੈਨੂੰ ਮਤਲਬ ਇੰਨਾ ਵਧੀਆ ਲੱਗਿਆ ਉਹ ਤੇ। ਸਧਾਰਨ ਕਰ ਦਿਓ ਬਾਈ ਤੁਸੀਂ ਨਾ ਮਿੰਟੂ ਬਾਈ, ਕਾਰ ਲੈ ਲਓ ਵੱਡੀ, ਥੋੜੇ ਜਿਹੇ ਦਿਨ ਚਾਰ ਹੋਊਗਾ, ਆਪਾਂ ਕਾਰ ਲੈਨੇ ਕਿ ਯਾਰ ਮੇਰੀ ਰੁਤਬਾ ਐ ਬਣ ਜੂ ਜਾਂ I will be in peace. ਇੱਕ ਇਹ ਹੁੰਦਾ ਮੈਂ ਪੀਸ 'ਚ ਹੋ ਜਾਊਂਗਾ, ਪਰ ਉਹ ਸਵਾਦ ਨਹੀਂ। ਤੁਸੀਂ ਤੁਰ ਕੇ ਆ ਜਾਓ ਕਿਤੇ ਜਾਣਾ, ਮੰਨ ਲਓ ਤੁਸੀਂ ਇੱਥੇ ਆਉਣਾ ਸੀ, ਮੈਂ ਤਾਂ ਮੈਂ ਤੁਰ ਕੇ ਆ ਜਾ, ਉਹਦੇ ਨਾਲ ਤੁਹਾਡਾ ਅਲੱਗ ਹੀ ਇੱਕ ਸੰਤੁਸ਼ਟੀ ਤੇ ਪੀਸ ਹੋਊਗਾ ਤੁਹਾਡੇ ਅੰਦਰ।
ਹੂੰ ਹੂੰ
ਸਾਦਾ ਕਰ ਦਿਓ ਜੀਵਨ ਨੂੰ।
ਸਾਦਾ ਜੀਵਨ ਕਰ ਦੋ ਤੇ ਰਿਸ਼ਤੇ ਜਿਹੜੇ ਆ,
ਸੋਚ ਤੁਹਾਡੀ ਸਾਦੇ ਹੋਣ ਨਾਲ ਨਾ ਮਿੰਟੂ ਬਾਈ ਇੰਨੀ ਹਾਈ ਹੋਊਗੀ, ਛੱਡ ਦੋ, ਜੀਵਨ ਸਾਦਾ ਕਰ ਦਿਓ।
ਮੈਂ ਤਾਂ ਰਿਹਾ ਹੀ ਸਾਰੀ ਜ਼ਿੰਦਗੀ ਸਾਦਾ ਜੀ, ਅੱਜ ਵੀ
ਹਾਂਜੀ ਬਿਲਕੁਲ ਬਾਈ, ਤੇ ਫਿਰ ਤੁਸੀਂ ਬੈਠੇ ਵੀ ਇੰਟਰਵਿਊ ਕਰ ਰਹੇ ਹੋ।
ਅੱਜ ਵੀ ਤੁਹਾਡੇ ਕੋਲ ਚੱਪਲਾਂ 'ਚ ਹੀ ਆਉਣਾ ਮੈਂ, ਗਰਮੀਆਂ 'ਚ ਚੱਪਲ।
ਨਹੀਂ ਨਹੀਂ, that's good. ਉਹ ਹੁਣ ਉਹ ਸ਼ੂਜ਼ ਰਿਮੂਵ ਕਰਕੇ ਟ੍ਰੇਨ ਕਰਨ ਵਾਲੀ ਮੈਂ ਤੁਹਾਨੂੰ ਗੱਲ ਕੀ, ਸਾਦਾਪਨ ਇਹ ਨਾ ਹਲੇ ਆਪਣੇ ਇੱਥੇ ਪੋਸਚਰ ਤੇ ਬਹੁਤ ਘੱਟ ਲੋਕ ਕੰਮ ਕਰ ਰਹੇ ਆ ਬਾਈ।
ਹਾਂਜੀ,
ਬਾਹਰ ਤਾਂ ਇਹ ਚੀਜ਼ਾਂ ਚੱਲ ਪਈਆਂ ਕਿ ਤੁਹਾਡਾ ਪੈਰ ਜਿਹੜਾ ਡਿਕਟੇਟ ਕਰਦਾ, ਤੁਹਾਡੀ ਧੌਣ ਸਿੱਧੀ ਹੈ, ਅੱਖਾਂ ਸੇ ਟੇਢੀਆਂ ਤਾਂ ਨਹੀਂ।
ਸਹੀ ਹੈ ਜੀ।
It depends ਬਾਈ।
ਨਹੀਂ, ਆਪਾਂ ਲਾਸਟ ਤੇ ਉਹ ਗੱਲ ਕਰ ਰਹੇ ਸੀ ਕਿ ਯਾਰੀ ਦੋਸਤੀ ਅੱਜ ਦੇ ਦੌਰ 'ਚ ਜਾਂ ਰਿਸ਼ਤੇ ਜਿਹੜੇ ਆ, ਇਹ ਜੇ ਤੰਦਰੁਸਤ ਰਹਿਣਾ ਬੰਦੇ ਨੇ, ਚਾਹੇ ਉਹ ਮੈਂਟਲੀ ਹੈ ਚਾਹੇ ਫਿਜ਼ੀਕਲੀ ਹੈ, ਜ਼ਰੂਰੀ ਹੈ, ਤੇ ਉਹ ਚੀਜ਼ ਬਦਲ ਰਹੀ ਹੈ ਨਾ।
ਹਾਂਜੀ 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 ਬਾਈ, ਪਿਆਰ ਹੀ ਹੈ ਰਿਸ਼ਤੇ ਨਾਤੇ, ਇੱਕ ਪਿਆਰ ਹੈ।
ਹਾਂ ਬਿਲਕੁਲ, ਪਿਆਰ ਹੈ,
ਪਿਆਰ ਆਪਦੀ ਆਪ ਉਬਾਲੇ ਮਾਰੂਗਾ ਅੰਦਰੋਂ ਤੁਹਾਡੇ, ਤੁਸੀਂ ਕੁਦਰਤ ਨਾਲ ਜੁੜੋ ਤਾਂ ਸਹੀ,
ਪਿਆਰ ਆਪਣੇ ਆਪ ਹੀ ਆਊ।
ਆਪੇ ਆਊਗਾ। ਉਹਨਾਂ 'ਚ ਕਿਵੇਂ ਸੀ, ਉਹਨਾਂ ਨੂੰ ਕਿਹੜਾ ਸਿਖਾਉਣਾ ਪਿਆ ਸੀ?
ਫਿਰ ਇਹ ਇਹ ਜਿਹੜਾ ਰਿਸ਼ਤਿਆਂ ਦਾ ਵਿਗਾੜ ਆ ਬਾਈ, ਉਹਦੇ 'ਚ ਵੀ ਇਹੀ ਕਾਰਨ ਹੈ ਆ ਜਿਹੜੇ ਡਾਈਵੋਰਸ ਹੋ ਰਹੇ ਆ, ਲੜਾਈਆਂ ਹੋ ਰਹੀਆਂ।
ਬਿਲਕੁਲ ਹੈ ਬਾਈ। ਫੂਡ ਫੂਡ ਦੇ ਫੂਡ ਆਦਤਾਂ ਮਾੜੀਆਂ ਨਾ ਬਾਈ, ਸੌਣ ਦਾ ਟਾਈਮ ਨਹੀਂ, ਆਦਤਾਂ ਤੋਂ ਸ਼ੁਰੂ
ਇਹ ਅੱਛਾ, ਫੂਡ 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 ਤੁਹਾਡੀਆਂ ਆਦਤਾਂ ਤੇ ਪ੍ਰਭਾਵ ਪਾਉਂਦਾ, ਖੁਰਾਕ।
ਬਿਲਕੁਲ ਪਾਉਂਦਾ ਬਾਈ। ਚੰਗੀ ਖਾਣ ਦੀ ਆਦਤ, ਚੰਗੀ ਸੌਣ ਦੀ ਆਦਤ, ਚੰਗੀ ਐਕਸਰਸਾਈਜ਼ ਕਰਨ ਦੀ ਆਦਤ, ਤੇ ਤਿੰਨ ਦੋਨੇ ਜੀ ਕਰਦੇ ਆ ਤਾਂ ਰਿਸ਼ਤਾ ਵੇਖਿਓ ਨਿਭਦਾ।
ਕਿਆ ਬਾਤ ਹੈ, ਦੋਨਾਂ ਦੀਆਂ ਰੁਚੀਆਂ ਜੇ ਫੂਡ ਪ੍ਰਤੀ ਇੱਕੋ ਜਿਹੀ
ਬਾਕੀ ਇਹ ਗੱਲਾਂ ਨਾ ਬਾਈ ਸੁਣਨ ਚ ਐਂ ਲੱਗਦੀਆਂ ਕੋਈ ਵੀ ਐਵੇਂ ਛੋਟੀਆਂ ਜਿਹੀਆਂ, ਜਦੋਂ ਕਰਦਾ ਨਾ ਬੰਦਾ, action speak louder than word. ਗੱਲਾਂ ਤੇ ਨਾ ਜ਼ੋਰ ਦਿਓ, ਮੈਂ ਸਾਰਿਆਂ ਨੂੰ ਕਹਾਂਗਾ ਐਕਟ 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 ਕਰੋ ਬਾਈ।
ਕਰਕੇ ਦੇਖੋ। ਕਿਆ ਬਾਤ ਹੈ,
ਇਹ ਗੱਲਾਂ ਐਵੇਂ ਨਹੀਂ ਬਣੀਆਂ, action speak louder than words and all. And ਤਾਂ ਸੰਤੁਸ਼ਟੀ ਦੀ ਲਵ ਦੀ ਭਾਲ ਹੈ ਬਾਈ, ਬੰਦੇ ਨੂੰ ਲਵ ਦੀ ਭਾਲ ਹੈ।
ਸੰਤੁਸ਼ਟ ਬਿਲਕੁਲ।